ਬੇਟੀ ਓਏ ਚੰਦੜੇ ਆਏ ਸਿਹਰੇ ਬੰਨ੍ਹ ਕੇ ਲੈ ਗਏ ਮਾਰ ਕੇ ਮੇਥੀ। ਇੱਕ ਜੁਗਣੀ ਕੱਚੇ ਤੇ ਹਲ ਗਈ ਉਹ ਤੁੱਲੇ ਦੀ ਬੇਟੀ। ਹੁਣ ਜੁਗਣੀ ਹੋਟਲ ਵਿੱਚ ਮਿਲਦੀ ਫੈਸ਼ਨ ਵਿੱਚ ਲਪੇਟੀ। ਸਿਰ ਤੋਂ ਨੰਗੀ ਮੈਂ ਡਿਸਕੋ ਕਰਦੀ ਵੇਖੀ, ਸਿਰ ਤੋਂ ਨੰਗੀ ਮੈਂ ਭੰਗੜੇ ਪਾਉਂਦੀ ਵੇਖੀ, ਡਿਸਕੋ ਨੰਗੀ ਮੈਂ।
ਹਾਂਜੀ, ਜੇ ਤਾਂ ਸਾਰੇ ਜਣੇ ਦੀ ਬੋਲੀਆਂ ਪਾਉਣੀਆਂ, ਸਾਰੇ ਪਾ ਦੇਣੇ ਆ। ਆ ਜਾਓ ਤੁਸੀਂ ਵੀ, ਤੁਸੀਂ ਵੀ ਸੁਣਾ ਦਿਓ ਕੁਛ। ਬੋਲੀਆਂ ਤਾਂ ਆਪਾਂ ਸਾਰੇ ਪਾ ਲੈਂਦੇ ਵਿਆਹਾਂ 'ਚ, ਫਿਰ ਮੈਂ ਗਾਣਾ ਹੀ ਸੁਣਾ ਦਿੰਦੀ ਆ।
ਦੁਬਾਰਾ ਫੇਰ ਸੁਣਾ ਦਿਓ।
ਅਮਲੀ। ਮੈਂ ਅਮਲੀ ਨਾਲ ਵਿਆਹ ਨਹੀਂ ਕਰਾਉਂਦੀ। ਮੈਂ ਅਮਲੀ ਨਾਲ ਵਿਆਹ ਨਹੀਂ ਕਰਾਉਂਦੀ। ਮੈਂ ਅਮਲੀ ਨਾਲ ਵਿਆਹ ਨਹੀਂ ਕਰਾਉਂਦੀ, ਕਿਉਂ ਅਮਲੀ ਦਸ ਬੰਦੇ ਨੀ। ਮੈਂ ਅਮਲੀ ਨਾਲ ਵਿਆਹ ਨਹੀਂ ਕਰਾਉਂਦੀ। ਤੇਰੇ ਬਾਰੇ ਸੁਣ ਕੇ ਮੇਰੇ ਗਏ ਟੁੱਟ ਸਾਰੇ ਖਾਬ ਕੁੜੇ। ਗੇਲੜਾਂ ਵਾਲੇ ਸੰਤਾਂ ਨੂੰ ਐਵੇਂ ਕਰਦੇ ਬਦਨਾਮ ਕੁੜੇ। ਕਿਉਂ ਤੈਨੂੰ ਬਦਨਾਮ ਵੇ ਕਰਦੇ, ਕਿਉਂ ਤੈਨੂੰ ਬਦਨਾਮ ਵੇ ਕਰਦੇ, ਐਵੇਂ ਲੈਂਦੇ ਪੰਗੇ ਨੀ। ਮੈਂ ਅਮਲੀ ਨਾਲ ਵਿਆਹ ਨਹੀਂ ਕਰਾਉਂਦੀ। ਮੈਂ ਅਮਲੀ ਨਾਲ ਵਿਆਹ ਨਹੀਂ ਕਰਾਉਂਦੀ। ਮੈਂ ਅਮਲੀ ਨਾਲ ਵਿਆਹ ਨਹੀਂ ਕਰਾਉਂਦੀ। ਬਹੁਤ ਬਹੁਤ ਸ਼ੁਕਰੀਆ ਜੀ, ਬਹੁਤ ਬਹੁਤ ਮਿਹਰਬਾਨੀ।
ਸੋ ਤਾਂ ਫਿਰ ਉਦੋਂ ਬਾਅਦ ਮੈਂ ਫਿਰ ਇੱਕ ਚੰਡੀਗੜ੍ਹ ਦੀ ਕੁੜੀ ਨੂੰ ਪ੍ਰਪੋਜ਼ ਕੀਤਾ। ਮੈਂ ਕਿਹਾ ਚੱਲ ਇੱਧਰ ਨਹੀਂ ਸੂਤਰ ਬੈਠਾ, ਉੱਧਰ ਚੰਗੀ ਵੱਡੀ ਸਿਟੀ ਜਾ ਕੇ ਕਰ ਲੈਂਦੇ ਹਾਂ। ਮੈਂ ਕਿਹਾ ਜੀ, ਮੈਂ ਤੁਹਾਨੂੰ ਲਾਈਕ ਕਰਦਾ, ਪਿਆਰ ਕਰਦਾ ਹਾਂ। ਉਹ ਆਂਹਦੀ, ਨਹੀਂ ਯਾਰ, ਇਦਾਂ ਨਹੀਂ ਪਿਆਰ ਹੁੰਦਾ, प्यार तो अंधा होता है। ਤੇ ਮੈਂ ਕਿਹਾ ਜੇ ਅੰਧਾ होता है ਤੇ ਕੁੜੀ ਦੇ ਸੁਪਨੇ 'ਚ ਹਮੇਸ਼ਾ ਰਾਜਕੁਮਾਰ ਹੀ ਕਿਉਂ ਆਉਂਦਾ, ਦਿਹਾੜੀਦਾਰ ਕਿਉਂ ਨਹੀਂ ਹੁੰਦਾ? ਉਹ ਤਾਂ ਕਰਕੇ ਇਹ ਚੀਜ਼ਾਂ ਚੱਲਦੀਆਂ ਰਹਿੰਦੀਆਂ ਜ਼ਿੰਦਗੀ ਦੇ ਵਿੱਚ। ਸੋ 7 ਨਵੰਬਰ ਨੂੰ ਸਾਡੀ ਫਿਲਮ ਆ ਜਾਣੀ ਹੈ। ਦੱਸਤਾ ਭਾਜੀ ਹੋਣਾਂ ਫਿਰ ਹੋਰ ਸੁਣਾਦਾ ਕੋਈ ਇੱਕ ਅੱਧੀ ਗੱਲ ਕਿ ਬਸ ਕਰੀਏ? Very good.
ਸਾਡੀਆਂ ਕੁਝ ਭੈਣਾਂ ਗਿੱਧਾ ਪਾਉਣਾ ਚਾਹੁੰਦੀ ਦੀਪਕ ਜੀ ਦੇ ਨਾਲ। ਸਾਡੀ ਫਿਲਮ ਦਾ ਗਾਣਾ 1 ਰੁਪਈਆ ਚਾਂਦੀ ਦਾ, ਜਿਹਦੇ 'ਚ ਤੁਸੀਂ ਦੇਖਿਆ ਹੋਊਗਾ ਮੈਂ ਤੇ ਭੰਗੂ ਮੈਮ ਡਾਂਸ ਕਰ ਰਹੇ ਹਾਂ। ਤੁਸੀਂ ਗਾਣਾ ਕਿਹਨੇ ਕਿਹਨੇ ਦੇਖਿਆ ਸਾਡਾ? ਪਰ ਮੈਨੂੰ ਗੱਲ ਸਮਝ ਨਹੀਂ ਆਈ, ਅਸੀਂ ਤਾਂ ਰੋਮਾਂਟਿਕ ਗਾਣਾ ਬਣਾਇਆ ਸੀ, ਉਹਨੂੰ ਵੇਖ ਕੇ ਲੋਕ ਹੱਸੀ ਪਤਾ ਨਹੀਂ ਕਿਉਂ ਜਾਂਦੇ ਆ। ਅੱਛਾ, ਅਸੀਂ ਸਾਰੇ ਬੰਦੇ ਪਿੱਛੇ ਹੋ ਜਾਈਏ। ਆ ਜਾਓ, ਸਾਡੇ ਕਿਹੜੀਆਂ ਭੈਣਾਂ ਅੱਗੇ ਆਉਣਾ ਚਾਹੁੰਦੀਆਂ, ਆ ਜਾਓ। ਹਾਂ, ਬਾਬੂ ਜੀ ਨੇ ਚਾਹੀਦਾ ਤੁਹਾਡਾ ਵੀ।
ਮੁੰਡਿਆ ਦੀਪਕ ਨਾ ਵੇਲਾ, ਇੱਕ ਪਲ ਵਿੱਚ ਤੈਨੂੰ ਭੁੱਲ ਜੂ ਕਿਹੜਾ ਸ਼ਹਿਰ ਜਰਾ ਤੇਰਾ। ਮੁੜ ਪਿੰਡ ਗਿੱਦੜਬਾਹੇ ਆਵੇਂਗਾ, ਮੁੜ ਪਿੰਡ ਗਿੱਦੜਬਾਹੇ ਆਵੇਂਗਾ, ਨਾ ਬੂਹੇ ਖੋਲਾਂਗੇ, ਜੇ ਆਕੜ ਨਾਲ ਬੁਲਾਵੇਂਗਾ ਤਾਂ, ਜੇ ਆਕੜ ਨਾਲ ਬੁਲਾਵੇਂਗਾ ਤਾਂ, ਜੇ ਆਕੜ ਨਾਲ ਬੁਲਾਵੇਂਗਾ ਤਾਂ। ਹਾਂਜੀ, ਇਹ ਖਾਸੀਅਤ ਹੈ ਸਾਡੇ ਪਿੰਡ ਵਾਲਿਆਂ ਦੀ, ਪਿਆਰ ਵੀ ਬਹੁਤ ਕਰਦੇ ਆ, ਜੇ ਕੋਈ ਆਕੜ ਰੱਖੇ ਉਹਨੂੰ ਵਿਖਾ ਵੀ ਦਿੰਦੇ ਆ ਕਿ ਅਸੀਂ ਗਿੱਦੜਬਾਹੇ ਦੇ ਆ। ਬਹੁਤ ਬਹੁਤ ਸ਼ੁਕਰੀਆ ਜੀ, ਬਹੁਤ ਬਹੁਤ ਮਿਹਰਬਾਨੀ। ਹਾਂਜੀ, ਸਾਡੇ ਬਹੁਤ ਹੀ ਰਿਸਪੈਕਟ ਕਰਦੇ ਆ ਜੀ ਸਾਰੇ। ਮੇਰੇ ਪਿੰਡ ਦੇ ਲੋਕ ਮੇਰੇ ਵਾਸਤੇ ਰੱਬ ਵਰਗੇ ਆ। ਬੋਲਦਿਆਂ ਤੋਂ ਕੋਈ ਗਲਤੀ ਗੁਸਤਾਖੀ ਹੋ ਗਈ ਹੋਵੇ ਤਾਂ ਸਾਡਾ ਭਰਾ ਬੈਠਾ ਇੱਧਰ, ਬੋਲਦਿਆਂ ਤੋਂ ਕੋਈ ਗਲਤੀ ਗੁਸਤਾਖੀ ਹੋ ਗਈ ਹੋਵੇ, ਦੋਨੇ ਹੱਥ ਜੋੜ ਕੇ ਮਾਫੀ ਚਾਹੁੰਦੇ ਆ। ਰੱਬ ਰਾਜੀ ਰੱਖੇ। ਫਿਲਮ ਜ਼ਰੂਰ ਦੇਖ ਕੇ ਆਉਣਾ, ਹੈਪੀ ਖੁਸ਼ ਹੋ ਗਿਆ, ਤਾਂ ਕਿ ਪਤਾ ਲੱਗ ਜੇ ਸਾਰਿਆਂ ਨੂੰ ਕਿ ਗਿੱਦੜਬਾਹੇ ਵਾਲੇ ਸਾਡੇ ਕਿੰਨੇ ਕੁ ਨਾਲ ਨੇ। ਬਸ ਹੁਣ ਹਾਲ ਫੁੱਲ ਕਰ ਦੇਣੇ।